ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਇਹ ਸਿੰਜੈਂਟਾ ਕੰਪਨੀ ਦਾ ਰਜਨੀ ਖੀਰਾ ਜੀ। ਅਸੀਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ, ਪਰ ਇਹ ਲਾਇਆ ਰਜਨੀ ਹੋਇਆ ਸੀ, ਤੁਹਾਨੂੰ ਦੱਸਣਾ ਹੀ ਪਊ ਫਿਰ ਵੀ ਰਜਨੀ ਆ। ਇਸ ਦੇ ਉੱਤੇ ਇਹ ਬੇਲਾਂ ਪੀਲੀਆਂ ਕਿਉਂ ਪੈ ਰਹੀਆਂ ਨੇ, ਕੀ ਟਰੀਟਮੈਂਟ ਕਰਿਆ ਜਾਵੇ, ਕੀ ਗੱਲਬਾਤ ਆ, ਕੀ ਬਿਮਾਰੀ ਹੈ ਇਸ ਤੇ ਇਸ ਟਾਈਮ। ਅੱਜ ਦੇਖੋ ਜੀ 16 ਫਰਵਰੀ ਹੋ ਚੁੱਕੀ ਹੈ। ਜਿਹੜੀ ਧੁੱਪ ਆ ਗਈ ਉਹ ਵੀ ਕਾਫੀ ਪੈਂਦੀ ਆ, ਜਾਣੀ ਆਪਾਂ ਕਹਿ ਦਈਏ ਵੀ ਹਾਈ ਟੈਂਪਰੇਚਰ ਹੋਇਆ ਪਿਆ। ਕਾਗਜ਼ ਵਗੈਰਾ ਵੀ ਉਤਾਰੇ ਪਏ ਨੇ ਜੀ। ਦੇਖੋ ਜੀ, ਤੜਾਈ ਦੀ ਗੱਲ ਕਰੀਏ ਤਾਂ ਇਹਦੀਆਂ ਇਸ ਤੋਂ ਪਹਿਲਾਂ 4-5 ਤੜਾਈਆਂ ਲਗਭਗ ਹੋ ਗਈਆਂ। ਬਾਕੀ ਆਓ ਜੀ ਅਸੀਂ ਦੱਸਦੇ ਹਾਂ ਤੁਹਾਨੂੰ ਵੀ ਇਹਦੇ ਉੱਤੇ ਕੀ ਕਰੀਏ। ਦੇਖੋ ਜੀ, ਆਹ ਖੀਰਾ ਵੀ ਲੱਗਿਆ ਹੋਇਆ, ਖੀਰਾ ਵਧੀਆ ਲੱਗ ਰਿਹਾ ਜੀ ਦੇਖੋ, ਪਰ ਕੀ ਹੈ ਨਾ, ਦੇਖੋ ਜੀ ਬੇਲ ਦਾ ਸਾਈਜ਼ ਆ ਜਿਹੜਾ ਉਹ ਕਾਫੀ ਛੋਟਾ। ਕੀ ਕਾਰਨ ਆ ਇਸ ਬਾਰੇ ਗੱਲ ਕਰਦੇ ਹਾਂ ਜੀ। ਅੱਗੇ ਫਲ ਵੀ ਘੱਟ ਹੀ ਆ। ਇਸ ਤੇ ਬਿਮਾਰੀਆਂ ਦੀਆਂ ਕੀ ਨਿਸ਼ਾਨੀਆਂ ਹੁੰਦੀਆਂ ਨੇ, ਮੇਨ ਸਭ ਤੋਂ ਵੱਡੀ ਬਿਮਾਰੀ ਕੀ ਆਉਂਦੀ ਆ ਇਸ ਤੇ? ਸਭ ਤੋਂ ਜਿਹੜੀ ਆਪਾਂ ਕਹਿ ਦਈਏ ਵੀ ਭਿਆਨਕ ਬਿਮਾਰੀ ਆ, ਦੇਖੋ ਜੀ ਖੀਰਾ, ਜਿਹੜੀ ਸਭ ਤੋਂ ਭਿਆਨਕ ਬਿਮਾਰੀ ਆ ਉਹ ਡੌਨੀ ਦੀ ਆ ਜੀ। ਇਹ ਪੱਤੇ ਦੇ ਪੁੱਠੇ ਪਾਸਿਓਂ ਦੇਖ ਕੇ ਪਤਾ ਲੱਗ ਜਾਂਦਾ ਜੀ, ਜਿਹੜੇ ਭਰਾ ਇਹਦੀ ਖੇਤੀ ਕਰਦੇ ਨੇ, ਵੀ ਡੌਨੀ ਕਿਵੇਂ ਹੁੰਦੀ ਆ। ਡੌਨੀ ਥੋੜ੍ਹੀ ਪਿਛਲੇ ਪਾਸਿਓਂ ਜਿਵੇਂ ਕਿਸੇ ਚੀਜ਼ ਦਾ ਖਾਧਾ ਹੁੰਦਾ ਤਾਂ ਉਵੇਂ ਥੋੜ੍ਹੀ ਥੋੜ੍ਹੀ ਚਮਕ ਦਿੰਦੀ ਹੁੰਦੀ ਆ। ਹੁਣ ਇਸ ਦੇ ਉੱਤੇ ਡੌਨੀ ਆ ਕੇ ਇਹ ਸੁੱਕੀ ਹੋਈ ਹੈ ਜੀ। ਦੇਖੋ ਜੀ, ਜਿਵੇਂ ਆ ਮੈਂ ਤੁਹਾਨੂੰ ਦਿਖਾ ਰਿਹਾ, ਦੇਖੋ ਜੀ, ਆ ਜਿੱਥੇ ਮੈਂ ਨਿਸ਼ਾਨੀ ਲਾਉਣਾ, ਆ ਦੇਖੋ, ਇੱਥੋਂ ਇਹ ਸੁੱਕੀ ਹੋਈ ਆ, ਡੌਨੀ ਆਈ ਜ਼ਰੂਰ ਹੋਈ ਆ, ਸੁੱਕੀ ਹੋਈ ਆ। ਇਸ ਨੂੰ ਕਿਸ ਦਵਾਈ ਨਾਲ ਕੰਟਰੋਲ ਕੀਤਾ ਜਾਂਦਾ ਜੀ? ਇਸ ਨੂੰ ਕੰਟਰੋਲ ਕਰਿਆ ਜੀ ਐਕਰੋਬਿਟ ਪਲੱਸ ਪੋਲੀਰਾਮ। ਐਕਰੋਬਿਟ ਢੋਲੀ ਦਾ 30 ਗ੍ਰਾਮ ਜੀ ਤੇ ਪੋਲੀਰਾਮ 60 ਗ੍ਰਾਮ ਜੀ, ਦੋਨਾਂ ਨੂੰ ਮਿਕਸ ਕਰਕੇ ਇਹਦੀ ਸਪਰੇਅ ਕੀਤੀ ਜਾਂਦੀ ਹੈ। ਜਦੋਂ ਥੋੜ੍ਹੀ ਦਿਖਾਈ ਦੇਵੇ ਨਾਲ ਦੀ ਨਾਲ ਕਰ ਦੇਣੀ ਚਾਹੀਦੀ ਹੈ ਜੀ, ਜ਼ਿਆਦਾ ਲੇਟ ਨਹੀਂ ਕਰਨੀ ਚਾਹੀਦੀ। ਇਹਦੇ ਨਾਲ ਖੀਰਾ ਜਿਹੜਾ ਬਿਲਕੁਲ ਖਤਮ ਹੋ ਜਾਂਦਾ ਜੇਕਰ ਇਸ ਤੇ ਧਿਆਨ ਨਾ ਦਿੱਤਾ ਜਾਵੇ। ਤੇ ਬਾਕੀ ਜੀ ਇਸ ਦੇ ਉੱਤੇ ਥ੍ਰਿਪ ਬਹੁਤ ਆਉਂਦਾ। ਥ੍ਰਿਪ ਨੂੰ ਕੰਟਰੋਲ ਕਰਨ ਵਾਸਤੇ ਥ੍ਰਿਪ ਵਾਲੀਆਂ ਸਪਰੇਹਾਂ ਕੀਤੀਆਂ ਜਾਂਦੀਆਂ ਨੇ।
ਬਾਕੀ ਇਸ ਦੇ ਉੱਤੇ ਲੀਫ ਮਾਈਨਰ ਵੀ ਆਉਂਦਾ। ਇਸ ਟਾਈਮ ਇਹ ਤੇ ਥੋੜ੍ਹਾ ਥੋੜ੍ਹਾ ਥ੍ਰਿਪ ਜ਼ਰੂਰ ਹੈ, ਲੀਫ ਮਾਈਨਰ ਵਗੈਰਾ ਕੁਛ ਨਹੀਂ। ਤੇ ਬਾਕੀ ਚਿੱਟੇ ਮੱਛਰ ਦਾ ਵੀ ਕਈ ਵਾਰੀ ਅਟੈਕ ਜ਼ਿਆਦਾ ਦੇਖਿਆ ਜਾਂਦਾ ਖੀਰੇ ਦੀ ਫਸਲ ਤੇ। ਤੇ ਇਹਨੂੰ ਆਪਾਂ ਅਲੱਗ-ਅਲੱਗ ਤਰੀਕਿਆਂ ਨਾਲ ਕੰਟਰੋਲ ਕੀਤਾ ਜਾਂਦਾ। ਬਾਕੀ ਕੀ ਆ, ਜਦੋਂ ਇਸ ਦੇ ਵਿੱਚ ਕੀ ਪ੍ਰੋਬਲਮ ਆਉਂਦੀ ਆ, ਜ਼ਿਮੀਂਦਾਰ ਭਰਾਵਾਂ ਨੂੰ ਜ਼ਿਆਦਾ ਪ੍ਰੋਬਲਮ ਇਹ ਆਉਂਦੀ ਆ, ਮੈਂ ਤੁਹਾਨੂੰ ਦਿਖਾਉਣ ਲੱਗਿਆ ਵੀ ਜਿਹੜਾ ਫਰੂਟ ਹੁੰਦਾ, ਜਿਵੇਂ ਖੀਰਾ ਹੁੰਦਾ, ਉਹਦਾ ਸਾਈਜ਼ ਵਿੰਗਾ ਹੁੰਦਾ। ਦੇਖੋ ਜੀ, ਜਿਵੇਂ ਆਹ ਜੀ, ਦੇਖੋ ਜੀ, ਇਹਦਾ ਵਿੰਗਾ ਸਾਈਜ਼ ਆ, ਵਧੀਆ ਸਾਈਜ਼ ਨਹੀਂ ਬਣਦਾ, ਵਿੰਗਾ ਟੇਢਾ, ਯਾਨੀ ਵਿੰਗੇ ਟੇਢੇ ਹੋ ਜਾਂਦੇ ਨੇ। ਇਸ ਦੇ ਲਈ ਕੀ ਕਰਨਾ ਚਾਹੀਦਾ? ਇਸ ਦੇ ਲਈ ਦੇਖੋ ਜੀ, ਇੱਕ ਤਾਂ ਸਪਰੇਅ ਹੋ ਜਾਂਦੀ ਆ ਕੈਲਸ਼ੀਅਮ ਪਲੱਸ ਬੋਰਨ ਦੀ। ਤੇ ਬਾਕੀ ਇਸ ਨੂੰ ਕੀ ਆ ਨਾ, ਜੇ ਅਸਲ ਵਿੱਚ ਖੀਰਾ ਜੇ ਡਰਿਪ ਤੇ ਲੱਗਿਆ ਹੋਵੇ ਤਾਂ ਅਸੀਂ ਤੁਹਾਨੂੰ ਇਹ ਸਿਫਾਰਸ਼ ਕਰਦੇ ਹਾਂ ਵੀ ਡਰਿਪ ਦੇ ਉੱਤੇ ਇਹ ਸਭ ਤੋਂ ਜ਼ਿਆਦਾ ਕਾਮਯਾਬ ਆ। ਡਰਿਪ ਤੇ ਕਾਮਯਾਬੀ ਦਾ ਕੀ ਕਾਰਨ ਆ? ਇਸ ਨੂੰ ਕੈਲਸ਼ੀਅਮ ਦੀ ਬਹੁਤ ਲੋੜ ਹੁੰਦੀ ਹੈ। ਜਦੋਂ ਕੈਲਸ਼ੀਅਮ ਦੀ ਲੋੜ ਹੁੰਦੀ ਹੈ ਤਾਂ ਤੁਸੀਂ ਮੰਨ ਕੇ ਚੱਲੋ ਵੀ 2 ਕਿਲੋ ਡੇਲੀ ਡਰਿਪ ਰਾਹੀਂ ਦਿੱਤਾ ਜਾਂਦਾ। ਪਾਣੀ ਦੀ ਵੀ ਕਾਫੀ ਲੋੜ ਹੁੰਦੀ ਹੈ। ਤਾਂ ਫਿਰ ਜੇ ਆਪਾਂ ਜ਼ਿਆਦਾ ਪਾਣੀ ਲਾ ਦਿੰਦੇ ਹਾਂ ਤਾਂ ਉਸ ਦੇ ਨਾਲ ਫੰਗਸ ਦੀਆਂ ਬਿਮਾਰੀਆਂ ਆਉਣ ਦਾ ਡਰ ਬਣਿਆ ਰਹਿੰਦਾ। ਜਦੋਂ ਤੁਸੀਂ ਡਰਿਪ ਰਾਹੀਂ ਖੇਤੀ ਕਰੋਗੇ ਤਾਂ ਉਸ ਨੂੰ ਕੀ ਹੈ, ਜਿੰਨੇ ਕੁ ਪਾਣੀ ਦੀ ਲੋੜ ਆ, ਨਮੀ ਹੋ ਜਾਣੀ ਸੇਮ ਹੀ ਆਊਗੀ ਤੇ ਬਾਕੀ ਖੁਰਾਕੀ ਤੱਤ ਨੇ ਜਿਹੜੇ ਉਹ ਸਾਰੇ ਇਸ ਨੂੰ ਮਿਲ ਜਾਣਗੇ। ਖੁਰਾਕੀ ਤੱਤ ਕਾਫੀ ਤਰ੍ਹਾਂ ਦੇ ਹੁੰਦੇ ਨੇ ਜੀ, ਜਿਵੇਂ ਇਸ ਨੂੰ ਹਿਊਮਿਕ ਵੀ ਦਿੱਤਾ ਜਾਂਦਾ ਜੀ, ਸੀਵੀਡ ਵੀ ਦਿੱਤਾ ਜਾਂਦਾ। ਜਿੰਨਾ ਤੁਸੀਂ ਇਸ ਨੂੰ ਦਿਓਗੇ ਉਨੀ ਤੁਹਾਨੂੰ ਵਧੀਆ ਝਾੜ ਮਿਲੂਗਾ ਜੀ। ਤੇ ਬਾਕੀ DAP ਵਗੈਰਾ ਵੀ ਘੋਲ ਕੇ ਇਸ ਨੂੰ ਡਰਿਪ ਰਾਹੀਂ ਦਿੱਤਾ ਜਾਂਦਾ ਜੀ। ਬਾਕੀ ਇਸ ਦੇ ਉੱਤੇ ਜ਼ਿਆਦਾ ਫੰਗਸ ਦੀਆਂ ਬਿਮਾਰੀਆਂ ਆਉਂਦੀਆਂ ਨੇ ਜੀ। ਫੰਗਸ ਦੀਆਂ ਬਿਮਾਰੀਆਂ ਵਾਸਤੇ ਜਿਵੇਂ ਹੁਣ ਤੁਹਾਨੂੰ ਮੈਂ ਦੱਸਿਆ ਮੇਨ ਡੌਨੀ ਆਉਂਦੀ ਹੈ, ਡੌਨੀ ਵਾਸਤੇ ਐਕਰੋਬਿਟ ਤੇ ਪੋਲੀਰਾਮ ਦੀ ਸਪਰੇਅ ਕੀਤੀ ਜਾਂਦੀ ਹੈ, ਜਾਂ ਆਉਂਦਾ ਐਕਰੋਬਿਟ ਕੰਪਲੀਟ ਵੀ ਆਉਂਦਾ, ਉਹਦੇ ਵਿੱਚ ਪੋਲੀਰਾਮ ਦੋਨੇ ਮਿਕਸ ਹੋਏ ਹਵਾਏ ਆਉਂਦੇ ਨੇ ਜੀ, ਉਸ ਦੀ ਵੀ ਤੁਸੀਂ ਸਪਰੇਅ ਕਰ ਸਕਦੇ ਹੋ ਜੀ। ਤੇ ਇਸ ਤਰ੍ਹਾਂ ਤੁਸੀਂ ਇਸ ਤੇ ਜਿਹੜੀਆਂ ਬਿਮਾਰੀਆਂ ਆਉਂਦੀਆਂ ਨੇ ਉਹਨਾਂ ਨੂੰ ਕੰਟਰੋਲ ਕਰ ਸਕਦੇ ਹੋ। ਬਾਕੀ ਹੋਰ ਇਹ ਤੇ ਕੋਈ ਮੇਨ ਐਡੀ ਕੋਈ ਵੱਡੀ ਬਿਮਾਰੀ ਆਉਂਦੀ ਨਹੀਂ, ਇਹੀ ਸਭ ਤੋਂ ਡੌਨੀ ਉਹ ਸਭ ਤੋਂ ਵੱਡੀ ਬਿਮਾਰੀ ਹੈ ਜਿਹੜੀ ਖੀਰੇ ਦੇ ਉੱਤੇ ਪੰਜਾਬ ਦੇ ਵਿੱਚ ਦੇਖੀ ਜਾਂਦੀ ਹੈ।
ਬਾਕੀ ਕੀ ਹੈ ਜੀ, ਇਹ ਜਿਵੇਂ ਹੁਣ ਤੁਸੀਂ ਗੱਲ ਕਰੋਗੇ ਤਾਂ ਮਲਚਿੰਗ ਵਸਾ ਕੇ, ਡਰਿਪ ਵਸਾ ਕੇ, ਪੈਪ ਡਰਿਪ ਦਾ ਰੱਖ ਕੇ, ਮਲਚਿੰਗ ਵਸਾ ਕੇ, ਫਿਰ ਉਸ ਤੋਂ ਬਾਅਦ ਇਸ ਦੀ ਬਿਜਾਈ ਕਰਕੇ ਲੋ ਟਰਨ ਕੀਤਾ ਗਿਆ ਸੀਗਾ ਜੀ। ਦੇਖੋ ਵਧੀਆ ਜੀ ਇਸ ਟਾਈਮ ਫਸਲ। ਇਹ ਮੈਂ ਤੁਹਾਨੂੰ 5-10 ਦਿਨਾਂ ਤੱਕ ਦੁਬਾਰਾ ਫਸਲ ਦਿਖਾਊਂਗਾ ਜੀ, ਫੇਰ ਤੁਸੀਂ ਦੱਸਿਓ ਵੀ ਫਸਲ ਕਿੰਨੀ ਤਕੜੀ ਹੈ, ਕਿਉਂਕਿ ਟੈਂਪਰੇਚਰ ਦੇ ਨਾਲ ਹੀ ਇਸ ਨੇ ਜ਼ਿਆਦਾ ਗਰੋਥ ਕਰਨੀ ਹੈ। ਜ਼ਿਆਦਾ ਇਸ ਦੇ ਉੱਤੇ ਥ੍ਰਿਪ ਦੀ ਪ੍ਰੋਬਲਮ ਵੀ ਕਾਫੀ ਆਉਂਦੀ ਹੈ। ਥ੍ਰਿਪ ਹੁੰਦਾ ਜਿਹੜਾ ਉਹ ਬਹੁਤ ਬਰੀਕ ਹੁੰਦਾ ਜੀ, ਅਤੇ ਥ੍ਰਿਪ ਹੈਗਾ ਜਿਹੜਾ ਉਹ ਅੱਜ ਦੇ ਟਾਈਮ 'ਚ ਸਭ ਤੋਂ ਜ਼ਿਆਦਾ ਮਿਰਚ, ਖਰਬੂਜਾ ਅਤੇ ਖੀਰੇ ਦੇ ਉੱਤੇ ਅਟੈਕ ਕਰਦਾ ਜੀ। ਅਤੇ ਥ੍ਰਿਪ ਲਈ ਕਾਫੀ ਦਵਾਈਆਂ ਆਉਂਦੀਆਂ ਨੇ ਜੀ, ਉਹਨਾਂ ਦੀ ਤੁਸੀਂ ਸਪਰੇਅ ਕਰਕੇ। ਥ੍ਰਿਪ ਹੁੰਦਾ, ਇੱਕ ਮੈਟ ਹੁੰਦੀ ਹੈ ਜੀ, ਉਹ ਮੈਟ ਵੀ ਆ ਜਾਂਦੀ ਹੈ ਕਈ ਵਾਰੀ, ਉਹ ਤੁਹਾਨੂੰ ਦੇਖਣਾ ਪਊਗਾ ਵੀ ਇਸ ਟਾਈਮ ਕੀ ਹੈ ਜੀ। ਜਿਵੇਂ ਮੰਨ ਲਓ ਵਾਇਰਸ ਆਉਂਦਾ ਤਾਂ ਵਾਇਰਸ ਉਸ ਦੇ ਨਾਲ ਹੀ ਆਉਂਦਾ ਜੀ। ਅਤੇ ਇਹਨਾਂ ਚੀਜ਼ਾਂ ਨਾਲ ਇਸ ਨੂੰ ਕੰਟਰੋਲ ਕੀਤਾ ਜਾਂਦਾ। ਇਹ ਪਹਿਲਾਂ ਡੌਨੀ ਆਈ ਹੋਈ ਹੈ ਜੀ, ਡੌਨੀ ਆਈ ਹੋਈ ਹੁਣ ਕੰਟਰੋਲ ਹੋਈ ਹੋਈ ਹੈ, ਇਸੇ ਕਰਕੇ ਬੇਲ ਦਾ ਸਾਈਜ਼ ਛੋਟਾ। ਹੁਣ ਇਹ ਗਰੋਥ ਕਰਨ ਦਾ ਇਹਦਾ ਵਧੀਆ ਟਾਈਮ ਹੈਗਾ। ਬਾਕੀ ਪਾਣੀ ਦੀ ਵੀ ਕਾਫੀ ਲੋੜ ਹੁੰਦੀ ਹੈ, ਜਦੋਂ ਫਰੂਟ 'ਤੇ ਹੁੰਦਾ ਪੂਰੇ 'ਤੇ ਤਾਂ ਇਸ ਨੂੰ ਚੰਗਾ ਪਾਣੀ ਵੀ ਦਿੱਤਾ ਜਾਂਦਾ। ਕਈ ਵਾਰੀ ਡਰਿਪ ਨਾਲ, ਜ਼ਮੀਨ ਦੇ ਹਿਸਾਬ ਨਾਲ ਕਈ ਵਾਰੀ ਡਰਿਪ ਨਾਲ ਵੀ ਪਾਣੀ ਪੂਰਾ ਨਹੀਂ ਹੁੰਦਾ ਅਤੇ ਉਦੋਂ ਵੀ ਪ੍ਰੋਬਲਮ ਆ ਜਾਂਦੀ ਹੈ। ਉਦੋਂ ਫਿਰ ਜ਼ਿਮੀਂਦਾਰ ਭਰਾਵਾਂ ਨੂੰ ਇਹਨੂੰ ਮੰਨ ਲਓ ਵੀ ਖਾਲੀਆਂ ਦੇ ਵਿੱਚ ਪਾਣੀ ਦੇਣਾ ਪੈਂਦਾ। ਉਹ ਵੀ ਤੁਸੀਂ ਆਪਣੀ ਜ਼ਮੀਨ ਦੇ ਹਿਸਾਬ ਨਾਲ, ਇਕੱਲੀ ਡਰਿਪ 'ਤੇ ਵੀ ਨਹੀਂ ਕੰਮ ਚੱਲਦਾ। ਕਈ ਵਾਰੀ ਤੁਹਾਨੂੰ ਐਵੇਂ ਹੁੰਦਾ ਵੀ ਡਰਿੱਪਰ ਨਾਲ ਪਾਣੀ ਦੇ ਦਿੱਤਾ, ਡਰਿੱਪਰ ਨਾਲ ਵੀ ਫਸਲ ਦੀ ਲੋੜ ਨਹੀਂ ਪੂਰੀ ਹੁੰਦੀ ਕਈ ਵਾਰੀ। ਫੇਰ ਉਹ ਜਿਹੜੇ ਜ਼ਿਮੀਂਦਾਰ ਭਰਾ ਖੇਤੀ ਕਰਦੇ ਨੇ, ਉਹਨਾਂ ਨੂੰ ਇਹ ਚੀਜ਼ਾਂ ਦਾ ਸਾਰਾ ਪਤਾ ਹੈਗਾ, ਬਸ ਉਹਨਾਂ ਨੂੰ ਥੋੜ੍ਹਾ ਦੱਸਣ ਦੀ ਜੋ ਲੋੜ ਆ, ਉਹ ਆਪ ਜਾਣਕਾਰ ਨੇ। ਫਸਲ ਆਪਣੇ ਆਪ ਦੱਸਦੀ ਹੈ, ਜੇਕਰ ਤੁਸੀਂ ਫਸਲ 'ਤੇ ਧਿਆਨ ਦਿਓਗੇ ਵੀ ਫਸਲ ਦੇ ਉੱਤੇ ਕੀ ਬਿਮਾਰੀ ਹੈ ਇਸ ਟਾਈਮ। ਇਹ ਕੋਈ ਬਾਹਲੀਆਂ ਵੱਡੀਆਂ ਗੱਲਾਂ ਨਹੀਂ, ਬਾਹਲਾ ਕੁਛ ਇਹਨਾਂ ਵਿੱਚ ਉਲਝਣ ਦੀ ਲੋੜ ਨਹੀਂ ਤੁਹਾਨੂੰ। ਅਤੇ ਇੰਨਾ ਕੁਛ ਕਹਿੰਦਾ ਹੋਇਆ ਜੇਕਰ ਕੁਛ ਗਲਤ ਬੋਲ ਗਿਆ ਤਾਂ ਮਾਫ ਕਰਨਾ, ਅਤੇ ਜੇ ਕੋਈ ਗੱਲ ਨਹੀਂ ਸਮਝ ਆਈ ਤਾਂ ਤੁਸੀਂ ਮੇਰੇ ਨਾਲ ਕਾਲ ਕਰਕੇ ਗੱਲ ਕਰ ਸਕਦੇ ਹੋ। ਅਤੇ ਮੈਂ ਤੁਹਾਡਾ ਆਪਣਾ Onkar Singh plant info channel ਤੋਂ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਜੇਕਰ ਸਬਸਕ੍ਰਾਈਬ ਕਰ ਰੱਖਿਆ ਤਾਂ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹੋਰ ਵੀ ਕਿਸਾਨ ਭਰਾਵਾਂ ਨੂੰ ਜਾਣਕਾਰੀ ਮਿਲ ਸਕੇ। ਇੰਨਾ ਕੁਛ ਕਹਿੰਦਾ ਹੋਇਆ ਧੰਨਵਾਦ ਜੀ।